ਹੈਲੋ।
ਹੈਲੋ।
ਹਾਂ ਗਗਨ।
ਹਾਂਜੀ ਹਾਂਜੀ ਸਰ, ਹੋ ਗਿਆ।
ਸ਼ਾਬਾਸ਼। ਯੈਸ ਯੈਸ ਯੈਸ, ਕਰੇ ਲਿਆ ਆਖਿਰ। ਹੈਂ। ਫੇਰ ਹੁਣ ਕੀ ਕਰਨਾ?
ਹੋਰ ਸਰ ਕੀ ਦੱਸ?
ਹੈਂ?
ਹਾਂਜੀ।
ਮੈਂ ਕਿਹਾ ਹੁਣ ਕੀ ਕਰਨਾ ਫਿਰ?
ਹਾਲੇ ਸਰ ਮੈਨੂੰ ਜਿੰਨਾ ਲੱਗ ਰਿਹਾ, ਮੈਂ ਇੱਥੇ ਹੀ ਰਹੂੰਗੀ ਚੰਡੀਗੜ੍ਹ ਵਾਲੇ 'ਚ।
ਨਹੀਂ ਨਹੀਂ, ਤੂੰ ਚੰਡੀਗੜ੍ਹ ਵਾਲੀ 'ਚ ਰਹਿ, ਉਹ ਤਾਂ ਉਹੀ ਬੈਟਰ ਆ।
ਹਾਂਜੀ, ਉਹੀ ਬੈਟਰ ਹੈ, ਸਹੀ ਹੈ, ਨਾਲੇ 2 ਮਹੀਨੇ ਦੀ ਟ੍ਰੇਨਿੰਗ ਨਿਕਲ ਵੀ ਚੁੱਕੀ ਹੈ।
ਹਾਂ ਹਾਂ, ਉਹੀ ਤਾਂ ਹੈ, ਹਾਲੇ ਇਹਦਾ ਟ੍ਰੇਨਿੰਗ ਨੂੰ ਵੀ ਹੋਰ ਸਭ ਚੀਜ਼ਾਂ ਨੂੰ ਟਾਈਮ ਤਾਂ ਲੱਗੂਗਾ, ਇਹਨਾਂ ਨੂੰ ਇੱਕ ਦੋ ਮਹੀਨਾ ਤਾਂ ਲੱਗੇ ਜਾਣਾ ਸਾਰਾ।
ਹਾਂਜੀ।
ਜਾਂ ਨੂੰ ਤੇਰੀ ਟ੍ਰੇਨਿੰਗ ਕੰਪਲੀਟ ਹੋ ਜਾਣੀ ਹੈ।
ਹਾਂਜੀ ਹਾਂਜੀ। ਬਾਕੀ ਸਰ ਕਿੰਨਾ ਕਿੰਨਾ ਦਾ ਹੋਇਆ?
ਆਪਣਾ ਮੈਂ ਫੋਨ ਤਾਂ ਕੀਤਾ, ਹਾਲੇ ਤਿੰਨ ਕੁ ਜਣਿਆਂ ਦਾ ਹੀ ਫੋਨ ਆਇਆ ਮੈਨੂੰ। ਇੱਕ ਤਾਂ ਆਪਣਾ ਸੀਗਾ ਗੌਰਵ,
ਹਾਂਜੀ, ਗੌਰਵ।
ਇੱਕ ਨਿਤਿਨ ਕਰਕੇ ਮੁੰਡਾ, ਪ੍ਰਨੀਤ ਦਾ ਲੈ ਵਿੱਚੇ ਫੋਨ ਆ ਗਿਆ।
ਹਾਂਜੀ ਹਾਂਜੀ।
ਮੈਂ ਦੇਖ ਰਿਹਾ ਪ੍ਰਨੀਤ ਨੂੰ ਪੁੱਛਦਾ ਕੀ ਹੋਣਾ ਇਹਦਾ। ਤੇ ਇੱਕ ਕੁੜੀ ਸੀ ਸ਼ਾਇਦ, ਹਾਂ ਉਹਦਾ ਹੋ ਗਿਆ ਹੋਣਾ।
ਪਰਨੀਤ ਦਾ ਵੀ ਹੋ ਗਿਆ ਹੋਏਗਾ ਸਰ ਫਿਰ।
ਤੇ ਇੱਕ ਉਹ ਸੀ ਆ ਆਪਣੀ ਜਸਪ੍ਰੀਤ ਸੀ ਕੁੜੀ ਮਲੇਰਕੋਟਲੇ ਤੋਂ।
ਜਸਪ੍ਰੀਤ ਨਹੀਂ ਪਤਾ ਮੈਨੂੰ ਸਰ।
ਉਹ ਬਾਅਦ ਵਿੱਚ ਆਈ ਸੀ, ਲਾਸਟ ਟਾਈਮ ਤੇ ਆਈ ਸੀਗੀ ਉਹ, ਹਫ਼ਤਾ ਕੁ 10 ਦਿਨ ਪਹਿਲਾਂ।
ਠੀਕ ਹੈ।
ਹੂੰ, ਇਦਾਂ ਹੀ ਆ, ਬਾਕੀ ਦੇਖਦੇ ਆ ਹੋਰ ਕਿਹੜੀਆਂ ਸੀਗੀਆਂ ਕੁੜੀ।
ਹਾਂਜੀ ਸਰ, ਮੇਰੇ ਨਾਲ ਪਰੇਡ ਕਰਕੇ ਨਾ ਨੀਜ਼ 'ਚ ਪੇਨ ਆ ਗਿਆ।
ਨੀ ਪੇਨ ਹੋ ਰਿਹਾ?
ਪਤਾ ਨਹੀਂ, ਇੱਕ ਦੋ ਦਿਨ ਤੋਂ ਹੀ ਹੋ ਰਿਹਾ। ਇਸ ਹਫਤੇ ਇਹਨਾਂ ਨੇ ਪਰੇਡ ਥੋੜੀ ਜ਼ਿਆਦਾ ਕਰਵਾਤੀ।